ਕੋਸ਼ਿਸ਼ ਕੀਤੀ ਹੋਈ ਹੈ। ਮੈਂ ਇੱਕ ਛੰਦ ਕਹਿਣ ਲੱਗਾ ਕਿ ਸਰਧਾ ਦੇ ਫੁੱਲ ਸੰਗਤਾਂ ਨੂੰ, ਸਾਰੀਆਂ ਸੰਗਤਾਂ ਆਪਣੇ ਘਰੋਂ ਚੱਲ ਕੇ ਆਈਆਂ ਨੇ, ਸੰਤਾਂ ਦੀ ਸ਼ਾਨੋ ਸ਼ੌਕਤ ਨੂੰ ਸਰਧਾ ਦੇ ਫੁੱਲ ਚੜਾਉਣ ਆਏ ਆ। ਬਾਕੀ ਇਹ ਨਹੀਂ ਗੱਲ, ਸਾਡੇ ਇੱਥੇ ਜ਼ਰੂਰ ਆ ਕੇ ਬਹਿਣ ਨਾਲ ਕੁਝ ਸੰਤ ਵੱਡੇ ਹੁੰਦੇ ਨੇ, ਉਹ ਨਹੀਂ ਵੱਡੇ ਹੁੰਦੇ, ਉਹਨਾਂ ਦੀ ਯਾਦ 'ਚ ਇੱਥੇ ਬਹਿਣ ਦੇ ਨਾਲ ਅਸੀਂ ਵੱਡੇ ਹੁੰਦੇ ਹਾਂ। ਸੋ ਪਿਆਰ ਦੇ ਨਾਲ ਛੰਦ ਸਰਵਣ ਕਰੋ। ਛੰਦ ਇਉਂ ਬਿਆਨ ਹੈ।
ਹੀਰਾ ਮੋਤੀ ਪੰਨਾ ਪੁਖਰਾਜ ਜੜ ਕੇ, ਉਹ ਨੂਰ ਨਾਗ ਨੀਲਮ ਜੈ ਮਾੜ ਕੇ।
ਉਹ ਮਣੀਆਂ ਸਤਾਰਿਆਂ ਨੂੰ ਚਮਕਾ ਦਿਓ, ਸਰਧਾ ਦੇ ਫੁੱਲ ਸੰਤਾਂ ਨੂੰ ਚੜਾ ਦਿਓ।
ਫੁੱਲ ਫੁੱਲਵਾੜੀ ਵਿੱਚੋਂ ਤਾਜ਼ੇ ਤੋੜ ਕੇ, ਕਲੀਆਂ ਚਮੇਲੀਆਂ ਦੇ ਜੋੜ ਜੋੜ ਕੇ।
ਉਹ ਫੁੱਲਾਂ ਦੀ ਕੀ ਮਾਲਾ ਸੁੰਦਰ ਸਜਾ ਦਿਓ, ਸਰਧਾ ਦੇ ਫੁੱਲ ਸੰਤਾਂ ਨੂੰ ਚੜਾ ਦਿਓ।
ਪੱਛਰਾਂ ਦੇ ਨਾਚ ਨਖਰੇ, ਸੁਰਗਾਂ ਦੇ ਸੁਖ ਰੰਗ ਰਾਜ ਵੱਖਰੇ।
ਓਏ ਸੁਰ ਤਾਲ ਨਾਲ ਮਿੱਠੇ ਗੀਤ ਗਾ ਦਿਓ, ਸਰਧਾ ਦੇ ਫੁੱਲ ਸੰਤਾਂ ਨੂੰ ਚੜਾ ਦਿਓ।
ਪੁਰੀ ਦੇ ਅੰਮ੍ਰਿਤ ਫਲ ਲੈ, ਨਾਮ ਦੇ ਨਸ਼ੇ ਦੀ ਨਮਸਤੀ ਚੱਲ ਲੈ।
ਕਹਿੰਦੇ ਸਾਉਣ ਦੀਆਂ ਘਟਾਂ ਵਾਂਗੂ ਝੜੀ ਲਾ ਦਿਓ, ਸਰਧਾ ਦੇ ਫੁੱਲ ਸੰਤਾਂ ਨੂੰ ਚੜਾ ਦਿਓ।
16 ਹੀ ਸ਼ਿੰਗਾਰਾਂ ਵਾਲੀ ਹੋਵੇ ਲక్ష్ਮੀ, ਅਜਬ ਸੁਗੰਧੀਆਂ ਤੋਂ ਜੀਭ ਪਛਮੀ।
ਉਹ ਰੋਣੀ ਰਮਾਉਰਾ ਸੇਵਾ ਵਿੱਚ ਲਾ ਦਿਓ, ਸਰਧਾ ਦੇ ਫੁੱਲ ਸੰਤਾਂ ਨੂੰ ਚੜਾ ਦਿਓ।
ਸੰਤ ਦੀ ਬਹਾਰ ਕੋਲੋਂ ਖੇੜਾ ਮੰਗ ਕੇ, ਸੱਚ ਦੇ ਨਸ਼ੇ ਦਾ ਮਸਤੀ ਨੂੰ ਰੰਗ ਕੇ।
ਰੰਗਲੇ ਫੁਹਾਰੇ ਸਾਰੇ ਰੋਸ਼ਨਾ ਦਿਓ, ਸਰਧਾ ਦੇ ਫੁੱਲ ਸੰਤਾਂ ਨੂੰ ਚੜਾ ਦਿਓ।
ਵੀ ਵਰਖਾ ਫੁੱਲਾਂ ਦੀ ਦੇਵਤੇ ਕਰਨ ਪਏ, ਸ਼ਿਵ ਜੀ ਦੇ ਗਣ ਦੁੱਖੜੇ ਹਰਨ ਪਏ।
ਰੰਗਲੇ ਫੁਹਾਰੇ ਸਾਰੇ ਰੋਸ਼ਨਾ ਦਿਓ, ਸਰਧਾ ਦੇ ਫੁੱਲ ਸੰਤਾਂ ਨੂੰ ਚੜਾ ਦਿਓ। ਮਹਾਂਪੁਰਸ਼ਾਂ ਦੇ ਆਪਣੇ ਦਿਲ ਦੀ ਸਦਰ ਹੈ, ਉਹਨਾਂ ਦੇ ਚਰਨਾਂ ਵਿੱਚ ਹਾਜ਼ਰ ਕਰਕੇ ਅੱਗੇ ਥੋੜੀ ਜਿਹੀ ਗੱਲ ਕਰਨੀ ਹੈ, ਕਿਉਂਕਿ ਥੋੜਾ ਜਿਹਾ ਟਾਈਮ ਹੈ, ਚੰਦ ਘੜੀਆਂ, ਉਹ ਟਾਈਮ ਤੁਹਾਡੇ ਨਾਲ ਸਾਂਝਾ ਕਰਨਾ ਹੈ। ਉਹ ਗੱਲ ਇਹ ਕਰਨੀ ਹੈ ਵੀ ਇੱਥੇ ਸੰਤ ਹਜ਼ਾਰਾ ਸਿੰਘ ਜੀ ਚੱਠੇ ਹੁੰਦੇ ਸਨ। ਇਹਨਾਂ ਦੇ ਪਿਤਾ ਦਾ ਨਾਂ ਸੀ ਸੁੰਦਰ ਸਿੰਘ। ਸੰਤ ਇਹਨਾਂ ਦੇ ਘਰ ਆ ਕੇ ਕਦੇ ਕਦੇ ਵਾਹਵਾ ਪ੍ਰੇਮ ਤੇ ਉਹਨਾਂ ਦਾ ਰਹਿਣਾ ਬਹਿਣਾ ਬਣਿਆ ਹੋਇਆ ਸੀ, ਇੱਥੇ ਰਹਿੰਦੇ ਹੁੰਦੇ ਸਨ।
ਜਿਹੜਾ ਸੰਤਾਂ ਹਜ਼ਾਰਾ ਸਿੰਘ ਦਾ ਪਿਤਾ ਸੀ ਨਾ ਸੁੰਦਰ ਸਿੰਘ, ਉਹ ਸੰਤਾਂ ਅੱਗੇ ਅਰਜ਼ੀ ਕੀਤੀ, ਮਹਾਰਾਜ ਜੀ ਸਾਡਾ ਘਰ ਦੇਖੋ, ਕੋਈ ਅੱਗੋਂ ਕੋਈ ਵਧਣ ਵਾਲੀ ਵੇਲ ਵਧਣ ਵਾਲਾ ਕੋਈ ਚਾਲਾ ਨਹੀਂ, ਹਜ਼ਾਰਾ ਸਿੰਘ ਦਾ ਵਿਆਹ ਨਹੀਂ ਹੋਇਆ ਹੋਇਆ, ਜ਼ਮੀਨ ਭਾਂਡਾ ਜਾਇਦਾਦ ਇਹਦਾ ਕੀ ਬਣੇਗਾ, ਕਿਰਪਾ ਕਰੋ ਤੁਸੀਂ ਮਹਾਂਪੁਰਸ਼ੋ। ਉਹਨਾਂ ਨੇ ਕਈ ਵਾਰ ਸੰਤਾਂ ਸੁੰਦਰ ਸਿੰਘ ਨੇ ਆਖਣਾ ਤੇ ਸੰਤਾਂ ਨੇ ਆਖਣਾ ਹਾਂ ਠੀਕ ਹੈ ਗੱਲ ਦੇਖਾਂਗੇ, ਏਦਾਂ ਹੁੰਦਾ ਰਿਹਾ। ਇੱਕ ਦਿਨ ਸੰਤ ਇੱਥੋਂ ਤੁਰੇ ਗਏ ਤੇ ਹਜ਼ਾਰਾ ਸਿੰਘ ਮਗਰ ਮਗਰ ਤੁਰਿਆ ਜਾਂਦਾ ਸੀ। ਹਜ਼ਾਰਾ ਸਿੰਘ ਨੂੰ ਸੰਤਾਂ ਦੀ ਸੇਵਾ ਕਰਨ ਦਾ ਬੜਾ ਚਾਅ ਹੁੰਦਾ ਸੀ। ਉੱਥੇ ਪਿੰਡੋਂ ਪਰਲੇ ਪਾਸੇ ਜਾ ਕੇ ਨਾ ਦਬੜੇ ਜਿਹੇ ਚ ਹਜ਼ਾਰਾ ਸਿੰਘ ਨੂੰ ਆਂਹਦੇ, ਹਜ਼ਾਰਿਆ ਇੱਥੇ ਤੇਰਾ ਬਹਿ ਜਾਈਏ। ਉਹਨੇ ਪਰਨਾ ਵਿਛਾ ਦਿੱਤਾ, ਸੰਤ ਉੱਤੇ ਬਹਿ ਗਏ। ਬਹਿ ਕੇ ਆਂਹਦੇ ਨੇ, ਹਜ਼ਾਰਿਆ ਤੇਰਾ ਪਿਓ ਵਾਰ-ਵਾਰ ਅਰਜ਼ ਕਰਦਾ, ਕਹਿੰਦਾ ਜੀ ਮੇਰਾ ਅੱਗਾ ਨਹੀਂ ਪਿਆ ਵਾਧਾ, ਇਹਦਾ ਕੋਈ ਬੰਦੋਬਸਤ ਕਰੀਏ ਸੋਚੀਏ। ਹਜ਼ਾਰਾ ਸਿੰਘ ਨੇ ਆਖਿਆ ਤੁਹਾਡੀ ਰਜਾਏ ਮੈਂ ਕੀ ਦੱਸਾਂ। ਕਹਿੰਦੇ ਨੇ ਵੇਖ ਲੈ ਜਾਣਾ ਤੇ ਕੁਝ ਕਰ ਦਿੰਦੇ ਆ, ਕਿਹੜਾ ਸਾਡਾ ਫਕੀਰਾਂ ਦਾ ਕੀ ਮੁੱਲ ਲੱਗਣਾ, ਸਾਡੇ ਤੇ ਇੱਕ ਅਸ਼ੀਰਵਾਦ ਹੀ ਹੈ ਨਾ। ਉਹ ਕਹਿੰਦਾ ਜੀ ਤੁਸੀਂ ਜਾਣੋ ਤੁਹਾਡੀਆਂ ਤੇ ਜਾਂ ਤੁਹਾਡਾ ਚੇਲਾ ਜਾਣੇ, ਆਪਣੇ ਪਿਤਾ ਵੱਲ ਇਸ਼ਾਰਾ ਕੀਤਾ ਸੋ। ਉਹ ਕਹਿੰਦਾ ਏ ਭਈ ਸੰਤ ਕਹਿੰਦੇ ਨੇ ਅੱਗੋਂ ਆਂਹਦੇ ਨੇ ਚੰਗਾ ਵੀ ਇਉਂ ਕਰੀਏ ਬਣਾਈਏ ਕੋਈ ਗੱਲ। ਆਂਹਦਾ ਜੀ ਬਣਾ ਦਿਓ। ਇਹ ਚੰਗਾ ਫਿਰ ਤਿੰਨ ਪੁੱਤਰ ਹੋ ਜਾਣਗੇ। ਸੰਤਾਂ ਦੇ ਨਾ ਤਿੰਨ ਪੁੱਤਰ ਤੇਰੇ ਹੋ ਜਾਣਗੇ। ਉਹ ਆਂਹਦਾ ਜੀ ਵਿਆਹ ਦੀ ਤੇ ਗੱਲ ਹੀ ਨਹੀਂ ਜੇ ਕੀਤੀ, ਵਿਆਹ ਤੇ ਹੋਇਆ ਹੀ ਨਹੀਂ, ਪੁੱਤਰ ਤੇ ਤਾਂ ਨਾ ਜੇ ਮੈਂ ਵਿਆਹਿਆ ਹੋਵਾਂ ਤੇ ਵਿਆਹ ਤੇ ਹੈ ਹੀ ਨਹੀਂ। ਇਹ ਵਿਆਹ ਵੀ ਹੋ ਜਾਏਗਾ, ਪੁੱਤਰ ਵੀ ਹੋ ਜਾਣਗੇ, ਤਿੰਨ ਪੁੱਤਰ ਹੋ ਜਾਣਗੇ, ਤੇਰੇ ਨਾਲ ਬਚਨ ਹੋ ਗਿਆ। ਉੱਥੇ ਪਰਲੇ ਪਾਸੇ ਪਿੰਡ ਦੇ ਤਬੜੇ 'ਚ ਇਹ ਗੱਲ ਹੋ ਗਈ। ਸੰਤ ਅਗਾਂਹ ਨਿੱਕੇ ਅਮਰਾਰ ਨੂੰ ਤੁਰ ਗਏ, ਉੱਥੇ ਹੁੰਦਾ ਇੱਕ ਚਰਨ ਸਿੰਘ ਗੱਲੇ ਵਾਲਾ, ਉਧਰ ਨੂੰ ਤੁਰ ਗਏ, ਹਜ਼ਾਰਾ ਸਿੰਘ ਵੀ ਨਾਲ ਹੀ ਗਿਆ। ਸੋ ਏਦਾਂ ਹੋਇਆ ਵੀ ਜਦੋਂ ਵਕਤ ਬਣਿਆ, ਬੀਬੀ ਜਿਹੜੀ ਸੰਤਾਂ ਹਜ਼ਾਰਾ ਸਿੰਘ ਦੇ ਘਰ ਆਈ ਨਾ, ਉਹ ਇਧਰੋਂ ਬਿਹਾਰ ਚੋਂ ਆਈ ਸੀ ਤੇ ਸੰਤਾਂ ਹਜ਼ਾਰਾ ਸਿੰਘ ਨਾਲ ਉਹਦੀ ਸ਼ਾਦੀ ਹੋ ਗਈ। ਉਹ ਹੀ ਗੱਲ ਤਿੰਨੇ ਹੀ ਪੁੱਤਰ ਹੋਏ, ਜਿਉਂ ਦੀ ਤਿਉਂ ਗੱਲ ਪੂਰੀ ਹੋਈ, ਤਿੰਨੇ ਪੁੱਤਰ ਹੋਏ ਤੇ ਤਿੰਨੇ ਪੁੱਤਰ ਜਵਾਨ ਕਰਕੇ ਵਿਆਹ ਕੇ ਉਹ ਬੀਬੀ ਆਂਹਦੀ ਮੈਂ ਪੇਕੇ ਮਿਲ ਆਵਾਂ। ਉਹ ਪੇਕੇ ਮਿਲਣ ਤੁਰ ਗਈ ਤੇ ਉੱਥੇ ਸਤਨਾਮ ਹੋ ਗਈ, ਭੌਂ ਕੇ ਨਹੀਂ ਆਈ। ਉਹ ਸੰਤਾਂ ਦੇ ਬਚਨ ਨੂੰ ਇੱਥੇ ਕੀ ਆਖੀਏ, ਲਓ ਆਪੋ ਆਪਣੀ ਦਲੀਲ ਹੁੰਦੀ ਹੈ। ਮੈਂ ਇੱਕ ਗੱਲ ਕਹਿਣ ਲੱਗਾ, ਜਿਹੜੀ ਗੱਲ ਇਹਨਾਂ ਸੰਤਾਂ ਹੀ ਦੇਖੀ ਹੈ, ਕਿਉਂਕਿ ਕਹਿਬੇ ਕੋ ਦੇਖਾ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਇਹ ਮਿਸਾਲ ਤੁਹਾਡੇ ਸਾਹਮਣੇ ਵੇ, ਸੰਤਾਂ ਦੀ ਜਗ੍ਹਾ ਤੇ ਬੈਠੇ ਹੋਏ ਆਪਾਂ ਸਭ ਕੁਝ ਸੁਣਦੇ ਵੇਖਦੇ ਹਾਂ। ਤੇ ਲਓ ਕਲਮ ਤੁਹਾਡੇ ਦਾਸ ਦੀ, ਤੇ ਪ੍ਰੇਮ ਨਾਲ ਸੁਣੋ। ਤੇ ਸੰਤਾਂ ਸਾਰਿਆਂ ਚੋਂ ਜਾਣੋ ਇਹਨਾਂ ਸੰਤਾਂ ਨੂੰ ਵੱਡੇ ਸੰਤ ਕਹਿ ਲਈਏ ਤੇ ਕੋਈ ਮਾੜੀ ਗੱਲ ਨਹੀਂ। ਲਓ ਪਿਆਰ ਨਾਲ ਸਰਵਣ ਕਰੋ ਜੀ। ਕਿਉਂ ਪਿਆਰ?
ਸੰਤਾਂ ਚੋਂ ਸੰਤ ਉਹੀ ਅਲੋਕਾਰ ਹੈ, ਬਖਸ਼ੇ ਗਿਆਨ ਜੋ। ਵਿਸ਼ਿਆਂ ਵਿਕਾਰਾਂ ਵਿੱਚ ਫਸੇ ਜੀਆਂ ਨੂੰ ਦੇਵੇ ਜੀਵ ਦਾਨ ਜੋ।
ਭਾਈ ਐਸੇ ਗਿਆਨਵਾਨ ਤੇ ਮਹਾਨ ਪੁਰਸ਼ ਨੂੰ ਲੋਕ ਟੋਲ ਲੈਣਗੇ। ਤੇਰੇ ਉਪਕਾਰ ਸੰਤ ਈਸਰ ਸਿੰਘ ਜੀ ਸਦਾ ਯਾਦ ਰਹਿਣਗੇ।
ਹੋਏ ਕੇ ਖੁਆਰ ਦੁਨੀਆ ਤੋਂ ਆਖਰੀ ਜੋ ਨਿਰਾਸ ਚੱਲੇ ਸੀ, ਦਰ ਦਰ ਜਾ ਕੇ ਖਾਂਦੇ ਫਿਰੇ ਠੋਕਰਾਂ, ਪਿਆ ਨਾ ਕੁਝ ਪੱਲੇ ਸੀ।
ਕਹਿੰਦੇ ਉਹਨਾਂ ਨੂੰ ਨਿਹਾਲ ਕੀਤਾ ਤੇਰੀ ਮਿਹਰ ਨੇ, ਸਾਰੇ ਲੋਕ ਕਹਿਣਗੇ। ਤੇਰੇ ਉਪਕਾਰ ਸੰਤ ਈਸਰ ਸਿੰਘ ਜੀ ਸਦਾ ਯਾਦ ਰਹਿਣਗੇ।
ਬਹੁਤ ਸਾਰੇ ਵੀਰ ਪਿਆਰੇ ਸੰਤ ਮਹਿੰਦਰ ਸਿੰਘ ਜੀ ਦੁਕਾਨ ਵਾਲੇ ਵੀ ਮਾਇਆ ਅਰਦਾਸ ਕਰਾਉਂਦੇ ਹਨ।
ਸਾਰੀ ਸਾਧ ਸੰਗਤ ਦੇ ਚਰਨਾਂ 'ਚ ਸਤਿ ਸ੍ਰੀ ਅਕਾਲ।